ਖਬਰ ਅੱਜ ਤੱਕ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਅੰਬੇਦਕਰ ਸਮਾਜ ਦਲ ਵੱਲੋਂ ਡਾਕਟਰ ਭੀਮਰਾਓ ਅੰਬੇਦਕਰ ਜੀ ਦਾ 134ਵਾਂ ਜਨਮ ਦਿਨ ਮਾਨਨਾ ਵਾਲਾ ਵਿਖੇ ਪਿੰਗਲਵਾੜੇ ਵਿੱਚ ਬੱਚਿਆਂ ਦੇ ਨਾਲ ਬੜੇ ਹੀ ਧੂਮ-ਧਾਮ ਨਾਲ ਮਨਾਇਆ ਗਿਆ ਇਸ ਮੌਕੇ ਤੇ ਮੁੱਖ ਮਹਿਮਾਨ ਅੰਬੇਦਕਰ ਸਮਾਜ ਦਲ ਰਾਸ਼ਟਰੀ ਪ੍ਰਧਾਨ ਸਨਿਧਾਨਵ ਪੰਜਾਬ ਪ੍ਰਧਾਨ ਰਜੇਸ਼ ਕੁਮਾਰ ਮੇછા ਵਾਈਸ ਪ੍ਰਧਾਨ ਬਲਜੀਤ ਸਿੰਘ ਲਾਲੀ ਯੂਥ ਸੈਕਟਰੀ ਜਗਦੀਸ਼ ਅਟਵਾਲ ਜੀ ਐਸ ਮੱਟੂ ਜਸਪਾਲ ਸਿੰਘ ਜੀ ਰਣਜੀਤ ਗੁਮਟਾਲਾ ਅਤੇ ਹੋਰ ਵੀ ਮੈਂਬਰ ਮੌਜੂਦ ਸਨ ਖਬਰ ਅੱਜ ਤੱਕ ਤੋਂ 소ਫੀਆ ਦੀ ਖਾਸ ਰਿਪੋਰਟ ਜੈ ਭੀਮ ਜੈ ਭਾਰਤ ਮੈਸ ਸਨੀਧਾਨਵ ਰਾਸ਼ਟਰੀ ਅਧਿક્ષਕ ਅੰਬੇਡਕਰ ਸਮਾਜਦਲ ਭਾਰਤ ਤੋਂ ਔਰ ਅਜੇ 바ਵਾ ਸਾਹਿਬ ਭੀਮਰਾਮ ਵੀ ਕੀ ਪੂਰਾ ਵਿਸ਼ਵ ਜਰਮ ਦਿਨ ਮਨਾ ਰਿਹਾ ਅੰਬੇਡਕਰ ਸਭਾ ਇਤਲ ਵੱਲੋਂ ਪਿੰਗਲਵੜ ਦੇ ਦੀ ਯਤੀਮ ਬੱਚਿਆਂ ਦੇ ਨਾਲ ਇੱਕ ਕਾਰਜਕ੍ਰਮ ਕੀਤਾ ਗਿਆ ਔਰ ਮੈਂ ਬਹੁਤ ਬਹੁਤ ਵਧਾਈ ਦੇਣਾ ਸਾਡੇ ਪੰਜਾਬ ਯੂਥ ਸੈਕਟਰੀ ਜਗਦੀਪ ਪਟਵਾਲ ਜੀ ਨੂੰ ਰਮਿਸ਼ ਮੇਚਾ ਜੀ ਸਾਡੇ ਪੰਜਾਬ ਪ੍ਰਧਾਨ ਔਰ ਪੂਰੀ ਟੀਮ ਨੂੰ ਜਿਨ੍ਹਾਂ ਸਾਰਿਆਂ ਨੇ ਉਪਰਾਲਾ ਕਰਕੇ ਬੜਾ ਵਧੀਆ ਤਰੀਕੇ ਦੇ ਨਾਲ ਅੱਜ ਬਾਬਾ ਸਾਹਿਬ ਦੇ ਪੂਰੇ ਜੀਵਨ ਬਾਰੇ ਔਰ ਉਹਨਾਂ ਨੇ ਇਸ ਦੇਸ਼ ਦੇ ਲਈ ਸਮਾਜ ਦੇ ਲਈ ਕੀ ਕੀ ਕੀਤਾ ਉਹਦੇ ਬਾਰੇ ਅੱਜ ਆਪਾਂ ਇਹ ਬੱਚਿਆਂ ਨਾਲ ਸਾਰਿਆਂ ਦੀ ਸਹੀ ਜਾਣਕਾਰੀ ਦਿੱਤੀ ਹੈ ਔਰ ਮੈਂ ਧੰਨਵਾਦੀ ਹਾਂ ਉਹਨਾਂ ਸਾਰੇ ਸਾਥੀਆਂ ਦਾ ਵੀ ਜਿਨ੍ਹਾਂ ਨੇ ਆਪਣੀ ਨਿੱਕੀ ਮਾਈਚੋਂ ਇਹਦੇ 'ਚ ਸਹਿਯੋਗ ਕੀਤਾ ਮੈਂ ਆਪਣੇ ਵੱਲੋਂ ਔਰ ਪੂਰੀ ਟੀਮ ਵੱਲੋਂ ਅੱਜ ਦੇ ਦਿੰਦੀਆਂ ਲੱਖ ਲੱਖ ਵਧਾਈਆਂ ਦਿੰਦਾ ਜੈ ਭੀਮ ਜੈ ਭਾਰਤ ਸਾਰਿਆਂ ਨੂੰ ਜੈ ਭੀਮ ਜੈ ਭਾਰਤ ਜੀ ਲੱਕੀ ਲਾਲ ਬੈਸ ਜਿਸਪਾਲ ਸਿੰਘ ਮਟੂ ਅੰਬੇਲ ਕਰਸਮਾਈਦਾਲ ਤੋਂ ਪੰਜਾਬ ਸੈਕਟਰੀ ਅੱਜ ਬਾਬਾ ਸਾਹਿਬ ਦਾ ਜਨਮ ਦਿਨ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ ਹੈ ਡਾਕਟਰ ਬੀਗ੍ਰਾਮ ਬੇਕਰ ਜੀ ਇੱਕ ਉਹ ਮਹਾਨ ਸ਼ਖਸੀਅਤ ਨੇ ਜਿਨ੍ਹਾਂ ਨੇ ਸਵਧਾਨ ਲਿਖਿਆ ਅਤੇ ਜੀਵਨ ਦੇ ਵਿੱਚ ਔਕੜਾਂ ਨੂੰ ਚਲਦੇ ਹੋਏ ਉਹਨਾਂ ਨੇ ਇੱਕ ਮੁਕਾਮ ਹਾਸਲ ਕੀਤਾ ਔਰ ਜ਼ਿੰਦਗੀ ਦੇ ਵਿੱਚ ਆਪਣੇ ਆਪ ਨੂੰ ਤੇ ਉਹਨਾਂ ਨੇ ਉੱਚਾ ਚੁੱਕਿਆ ਹੀ ਹੈ ਉਸ ਦੇ ਨਾਲ ਨਾਲ ਹਰ ਵਰਗ ਦੇ ਲੋਕ ਨੂੰ ਉਹਨਾਂ ਨੇ ਉੱਚਾ ਚੁੱਕਿਆ ਔਰ ਉਹਨਾਂ ਦਾ ਇੱਕ ਨਾਰਾ ਸੀਗਾ ਕਿ ਪੜ੍ਹੋ ਲਿਖੋ ਔਰ ਸੰਗਠਿਤ ਹੋਵੋ ਸੰਘਰਸ਼ ਕਰੋ ਅੱਜ ਸਾਡੇ ਅਮਰੀਕਾ ਸਮਾਜਦਲ ਵੱਲੋਂ ਪੂਰੀ ਟੀਮ ਵੱਲੋਂ ਸਾਡੇ ਰਾਸ਼ੀય ਪ੍ਰਧਾਨ ਸੰਨੀਦਾਨਵ ਜੀ ਔਰ ਸਾਰੀ ਟੀਮ ਵੱਲੋਂ ਪਿੰਗਲਵਾੜਾ ਜੋ ਕਿ ਮਨਾ ਵਾਲੇ ਕਿ ਹੈ ਉੱਥੇ ਪਹੁੰਚ ਕੇ ਅਗਿਤਪੁਰਨ ਜੀ ਦੇ ਸ਼ਤਰ ਸਾਇਆ ਵਿੱਚ ਬਹੁਤ ਵੱਡੇ ਸੇਵਾ ਦਾ ਰੇਡ ਹੈ 코로나 ਦੇ ਸਥਾਨ ਦੇ ਉੱਪਰ ਪਿੰਗਲਵਾੜਾ ਪਹੁੰਚ ਕੇ ਬੱਚਿਆਂ ਦੇ ਨਾਲ ਬਾਬਾ ਸਾਹਿਬ ਦਾ ਜਨਮ ਦਿਨ ਮਨਾਇਆ ਗਿਆ ਇੱਥੇ ਕਟੂਕਟ 500 ਬੱਚੇ ਨੂੰ ਰਿਫਰੈਸ਼ਮੈਂਟ ਦਿੱਤੀ ਗਈ ਹੈ ਔਰ ਬਹੁਤ ਵਧੀਆ ਲੱਗਾ ਇੱਥੋਂ ਦਾ ਪ੍ਰਬੰਧਕ ਵੀ ਸਾਡੇ ਚੇਅਰਮੈਨ ਸਾਹਿਬ ਜੋ ਇਥੋਂ ਦੇ ਨੇ ਮੈਡਮ ਨਰੇਸ਼ ਕਾਲੀਆ ਜੀ ਔਰ ਹੋਰ ਸਟਾਫ ਮੈਂਬਰ ਬਹੁਤ ਵਧੀਆ ਬავਲ ਸਭਾਰੇ ਜੀਵਨੀ ਬਾਰੇ ਬੱਚਿਆਂ ਨੂੰ ਜਾਣਕਾਰੀ ਦਿੱਤੀ ਗਈ ਹੈ ਔਰ ਸਾਰੇ ਬੱਚਿਆਂ ਨੂੰ ਇਹ ਹੀ ਕਿਹਾ ਗਿਆ ਹੈ ਕਿ ਪੜ੍ਹ ਲਿਖ ਕੇ ਮਹਾਨ ਬਣੋ ਔਰ ਮੈਨੂੰ ਬੜੀ ਖੁਸ਼ੀ ਹੈ ਕਿ ਜੋ ਸਾਡੇ ਸੰਗਠਨ ਵੱਲੋਂ ਇਹ ਪ੍ਰਗਠਿਤ ਕੀਤਾ ਗਿਆ ਆਗਾਮੀ ਪੋਰ ਵੀ ਸਾਨੂੰ ਜਿੱਥੇ-ਜਿੱਥੇ ਵੀ ਇਸ ਤਰ੍ਹਾਂ ਲੋੜ ਪਈ ਅਸੀਂ ਉੱਥੇ ਇਸ ਤਰ੍ਹਾਂ ਦੀ ਐਕਟੀਵਿਟੀਆਂ ਕਰਾਂਗੇ ਔਰ ਬੱਚਿਆਂ ਨੂੰ ਮੋਟੀਵੇਟ ਕਰਾਂਗੇ ਇਸ ਦੇ ਨਾਲ ਹੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਆਇਆ ਹੋਇਆਂ ਦਾ ਪ੍ਰਿੰਸੀਪਲ ਸਾਹਿਬ ਦਾ ਚੇਅਰਮੈਨ ਸਾਹਿਬ ਦਾ ਔਰ ਸਾਰੇ ਸਟਾਫ ਦਾ ਔਰ ਸਾਡੇ ਸਾਰੇ ਅਮੀਰਕਰ ਸਮਾਜ ਦਲ ਦਾ ਕਿ ਉਹਨਾਂ ਨੇ ਆਪਣਾ ਕੀਮਤੀ ਸਮਾਂ ਕੱਢਿਆ ਔਰ ਅੱਜ ਬੜੀ ਖੁਸ਼ੀ ਦੇ ਨਾਲ ਹੋਮ ਹੋਮ ਆ ਕੇ ਬਾਬਾ ਸਾਹਿਬ ਦੀ ਜਨਮ ਦਿਨ ਮਨਾ ਰਹੇ ਨੇ ਸਾਰਿਆਂ ਦਾ ਧੰਨਵਾਦ ਜੀ ਜੈ ਭੀਮ ਜੈ ਭਰ जय भीम जय भारत जी अंबेडकर समाज दल ਵੱਲੋਂ ਅੱਜ ਅਸੀਂ ਪਿੰਗਲਵਾੜਾ ਦੇ ਵਿੱਚ ਬੱਚਿਆਂ ਨੂੰ ਫਰੈਸ਼ਮੈਂਟ ਦੇਣ ਆਏ ਆ ਜਿਸ ਦੇ ਕਰਕੇ ਆਪਣੇ ਵੀਰ ਸੁਨੀਦਾਨਮ ਜੀ ਵੱਲੋਂ ਅ ਭਗਤਪੂਰਨ ਸਿੰਘ ਜੀ ਦੇ ਇੱਥੇ ਪਿੰਗਲਵਾੜਾ ਦੇ ਵਿੱਚ ਬੱਚਿਆਂ ਨੂੰ ਫਰੈਸ਼ਮੈਂਟ ਦੇਣ ਆਏ ਆ ਤੇ ਬਾਬਾ ਸਾਹਿਬ ਜੀ ਦਾ ਬਰਥਡੇ ਸੈਲੀਬ੍ਰੇਟ ਕਰਨਾ ਆ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ